ਪ੍ਰਸਾਦ ਦੇ ਦੱਦੇ ਨੂੰ ਸਿਹਾਰੀ ਲੱਗੀ ਹੈ ਜੀ, ਦਰਸ਼ਨ ਕਰੋ ਗੁਰੂ ਦੀ ਕਿਰਪਾ ਦੁਆਰਾ। ਮੂਲ ਨੂੰ ਪਛਾਣ ਲੈਂਦੇ ਨੇ, ਜਿਹਨੂੰ ਕਹਿੰਦੇ ਨੇ ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਆਪਣੇ ਮੂਲ ਨੂੰ ਪਛਾਣ ਲੈਂਦੇ ਨੇ ਜਿਹੜੇ ਭੈਣ ਭਰਾ। ਆਪਣੇ ਆਪ ਬਾਰੇ ਵੀ ਪਤਾ ਹੋਣਾ ਚਾਹੀਦਾ, ਮੈਂ ਕਿੱਥੇ ਠੀਕ ਹਾਂ, ਮੈਂ ਕਿੱਥੇ ਗਲਤ ਹਾਂ। ਤੇ ਜਿਹੜੇ ਇਹ ਬਚਨ ਆਪ ਜੀ ਨੇ ਸਰਵਣ ਕਰੇ ਹੈ, ਨਾਲ ਮੈਂ ਵੀ ਸਰਵਣ ਕਰੇ ਹੈ, ਗੁਰ ਪ੍ਰਸਾਦ ਆਪਨ ਆਪ ਸੁਝੈ। ਕਿਤੇ ਇਹ ਬਚਨ ਮਹਿਲਾ ਪੰਜਵਾਂ ਮੈਨੂੰ ਤੇ ਨਹੀਂ ਕਰਦੇ ਪਏ, ਏਦਾਂ ਆਪਣੇ ਆਪ ਨਾਲ ਗੱਲ ਕਰੋ। ਤੇ ਮੈਸੇਜ ਦੇਣਾ ਮੈਨੂੰ ਹੀ ਕਰਦੇ ਪਏ ਨੇ ਹਰ ਇੱਕ ਨੇ, ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ। ਗੁਰ ਪ੍ਰਸਾਦ ਆਪਨ ਆਪ ਸੁਝੈ। ਅਜਿਹੇ ਲੋਕ ਜਿਹੜੇ ਆਪਣੇ ਆਪ ਨੂੰ ਪਛਾਣ ਲੈਂਦੇ ਨੇ ਤੇ ਮੈਨੂੰ ਵੀ ਉਪਦੇਸ਼ ਕਰਦੇ ਨੇ। ਦੁਨੀਆ ਦੀ ਸਮੱਸਿਆ ਪਤਾ ਕੀ ਹੈ ਜੀ? ਆਪਣੇ ਅੰਦਰ ਕੁਝ ਨਹੀਂ ਦਿਸਦਾ। ਇਸੇ ਕਰਕੇ ਫਰੀਦ ਸਾਹਿਬ ਵੀ ਕਹਿੰਦੇ ਨੇ, ਫਰੀਦਾ ਜੇ ਤੂੰ ਅਕਲ ਲਤੀਫ, ਜੇ ਤੂੰ ਅਕਲ ਲਤੀਫ, ਜੇ ਤੂੰ ਕਾਲੇ ਲਿਖਣਾ ਲੇਖ, ਕਾਲੇ ਲਿਖਣਾ ਲੇਖ, ਆਪਣ ਰੇ ਗਿਰੀਵਾਨ, ਆਪਣ ਰੇ ਗਿਰੀਵਾਨ। ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ ਕਰ ਦੇਖ। ਜੇ ਕਿਤੇ ਆਪਣੇ ਆਪ ਨੂੰ ਵੇਖੇ, ਉਦੋਂ ਹੀ ਆਪਣੇ ਆਪ ਨੂੰ ਬਦਲ ਲਵੇਂ, ਸੱਚ ਹੈ। ਪਰ ਵੇਖਦਾ ਨਹੀਂ, ਸਮੱਸਿਆ ਹੈ, ਦੂਜੇ ਵਿੱਚ ਵੇਖਦਾ ਹੈ, ਸਮੇਤ ਮੇਰੇ ਦੂਜੇ ਵਿੱਚ ਵੇਖਦਾ, ਆਪਣੇ ਵਿੱਚ ਕੁਝ ਵੀ ਨਹੀਂ ਦਿਖਦਾ, ਸੱਚ ਹੈ। ਮੈਨੂੰ ਲੱਗਦਾ ਹੈ ਸਾਰੀ ਦੁਨੀਆ ਗਲਤ ਹੈ, ਮੈਂ ਠੀਕ ਹਾਂ, ਹਰ ਇੱਕ ਨੂੰ ਲੱਗਦਾ ਹੈ। ਆ ਜਿਹੜੇ ਦੋ ਚਾਰ ਲਾਗੇ ਛਾਗੇ ਰਹਿੰਦੇ ਨੇ ਪਰਿਵਾਰ, ਗੁਆਂਢੀ, ਆਂਢੀ ਗੁਆਂਢੀ, ਭਾਈ ਸਭ ਗਲਤ ਹੈ, ਮੈਂ ਠੀਕ ਹਾਂ, ਲੱਗਦਾ ਹੈ। ਪਰ ਪਾਤਸ਼ਾਹ ਕਹਿੰਦੇ ਆਪਨ ਆਪ ਸੁਝੈ, ਜੋ ਗੁਰੂ ਕਹਿੰਦਾ, ਜੋ ਮੇਰੇ ਸਤਿਗੁਰੂ ਜੀ ਬਚਨ ਕਰ ਰਹੇ ਨੇ, ਮੈਂ ਕਿੰਨਾ ਕੁ ਖਰਾ ਉਤਰਦਾ ਉਹਨਾਂ ਤੇ। ਮੈਂ ਆਪਣੇ ਆਪ ਨੂੰ ਵੀ ਕਹਿੰਦਾ, ਉਪਦੇਸ਼ ਤੇ ਬੜਾ ਸੋਹਣਾ ਕਰਦਾ ਬਾਹਾਂ ਮਾਰ ਮਾਰ ਕੇ, ਮੈਂ ਤੇ ਆਪਣੇ ਆਪ ਨੂੰ ਕਹਿੰਦਾ ਜੀ ਸਾਰੀ ਦੁਨੀਆ ਬੜੀ ਸਿਆਣੀ ਹੈ, ਸਭ ਦੀ ਵੱਡੀ ਅਵਸਥਾ ਹੋਏਗੀ, ਆਪ ਕਿੱਥੇ ਕੁ ਖਰਾ ਹੈ, ਤੇਰਾ ਕਿੱਥੇ ਕੁ ਸਟੈਂਡ ਹੈ ਦੱਸ। ਗੁਰ ਪ੍ਰਸਾਦ ਆਪਣਾ ਆਪ ਸੁਝੈ, ਜਿਹਨੂੰ ਆਪਣੇ ਆਪ ਬਾਰੇ ਪਤਾ ਲੱਗ ਜਾਂਦਾ ਹੈ ਜੀ। ਕਰੋ ਅਗਲੀ ਪੰਕਤੀ ਦੇ ਦਰਸ਼ਨ। ਤਿਸ ਕੀ ਜਾਨੋ ਤ੍ਰਿਸ਼ਨਾ ਬੁਝੈ, ਉਹਦੀਆਂ ਸਭ ਤ੍ਰਿਸ਼ਨਾ ਬੁਝ ਜਾਂਦੀਆਂ ਨੇ ਜੀ। ਬਸ ਆਪਣੇ ਆਪ ਦੀ, ਆਪਣੇ ਆਪ ਦੀ ਆਪ ਸਵਾਰੈ, ਮੈਂ ਮਿਲਿਆ ਮੈਂ ਮਿਲਿਆ ਸੁਖ ਹੋਏ। ਸੁਖ, ਉਹ ਸੁਖ ਸਦੀਵੀ ਸੁਖ। ਆਪਣੇ ਆਪ ਦੀ ਸਮਝ ਆਉਣ ਦੀ ਲੋੜ ਹੈ। ਜਿਹੜੀਆਂ ਬਾਹਰੀਆਂ ਚੀਜ਼ਾਂ ਨੇ ਨਾ ਜੀ, ਉਹਨਾਂ ਤੇ ਆਪਣੇ ਆਪ ਹੀ ਕੰਟਰੋਲ ਹੋ ਜਾਂਦਾ, ਸੱਚ ਜਾਣਿਓ। ਗੁਰ ਪ੍ਰਸਾਦ ਆਪਣਾ ਆਪ ਸੁਝੈ, ਤਿਸ ਕੀ ਜਾਨੋ ਤ੍ਰਿਸ਼ਨਾ ਬੁਝੈ। ਸਾਧ ਸੰਗ ਹਰ ਹਰ ਜਸ ਕਹਿਤ। ਇਸੇ ਤਰ੍ਹਾਂ ਭਾਈ ਜਿਹੜੇ ਸਾਧ ਦੇ ਸੰਗ ਨਾਲ ਸੰਗਤ ਵਿੱਚ ਬੈਠ ਕਰਕੇ ਚੌਂਕੜਾ ਲਾ ਕੇ ਆਪਣੇ ਆਪ ਨਾਲ ਬੈਠਣ ਵਾਲੇ, ਗੁਰਮੁਖ ਪਿਆਰਿਆਂ ਦੀ ਗੱਲਾਂ ਨੂੰ ਸਮਝਣ ਵਾਲੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਬਹਿਣ ਵਾਲੇ ਹਰੀ ਦਾ ਜਸ ਕਹਿੰਦੇ ਨੇ। ਸਰਬ ਰੋਗ ਤੇ ਉਹ ਹਰ ਜਨ ਰਹਿਤ। ਉਹ ਰੋਗ ਜੀ, ਇੱਥੇ ਵੇਖੋ ਮਾਨਸਿਕ ਰੋਗ ਨੇ ਸਭ ਤੋਂ ਉਤਾਂਹ ਈਰਖਾ ਬੈਠੀ ਹੈ, ਇਹ ਮਾਨਸਿਕ ਰੋਗ ਹੈ। ਈਰਖਾ, ਨਿੰਦਿਆ, ਚੁਗਲੀ, ਪਤਾ ਨਹੀਂ ਕਿੰਨਾ ਕੁਝ ਇੱਥੇ ਪਿਆ, ਛੁੱਟ ਜਾਂਦਾ ਹੈ ਬੰਦਾ। ਇਹ ਵੀ ਸੱਚ ਹੈ, ਜਦੋਂ ਮਨ ਕਰਕੇ ਵਿਅਕਤੀ ਸਟਰੋਂਗ ਹੋ ਜਾਂਦਾ ਹੈ ਨਾ, ਉਹਨੂੰ ਬੋਡੀ ਦੀ ਚਿੰਤਾ ਵੀ ਖਤਮ ਹੋ ਜਾਂਦੀ ਹੈ। ਮੈਂ ਨਹੀਂ ਕਹਿੰਦਾ ਵੀ ਕਦੇ ਬਿਮਾਰ ਨਹੀਂ, ਕੋਈ ਬੁਖਾਰ ਵੀ ਹੋ ਸਕਦਾ, ਕਿਸੇ ਨੂੰ ਵੀ ਹੋ ਸਕਦਾ ਹੈ, ਪਰ ਉਹ ਚੜ੍ਹਦੀ ਕਲਾ ਵਿੱਚ ਭਾਈ ਹੋ ਜਾਂਦਾ ਹੈ। ਉਹ ਜਿਹੜੇ ਦੁੱਖ ਨੇ ਬੜੇ ਛੋਟੇ ਹੋ ਜਾਂਦੇ ਨੇ। ਕਿਸੇ ਤਰ੍ਹਾਂ ਦਾ ਕੋਈ ਦੁੱਖ ਆ ਜਾਵੇ ਬੋਡੀ ਤੇ ਵੀ, ਉਹਨੂੰ ਉਹ ਰੋਗ ਹੈ ਨਾ ਜਿਹੜੇ, ਉਹ ਰੋਗਾਂ ਵਿੱਚ ਵੀ ਉਹਦੀ ਚੜ੍ਹਦੀ ਕਲਾ ਵੇਖਣ ਵਾਲੀ ਹੁੰਦੀ ਹੈ ਜੀ। ਕੈਂਸਰ ਹੋ ਗਿਆ ਤੈਨੂੰ, ਫਿਰ ਕੀ ਹੋ ਗਿਆ, ਇੱਦਾਂ ਕਰੋ। ਇੱਕ ਨੂੰ ਛੋਟਾ ਜਿਹਾ ਕੁਝ ਹਾਏ ਹੋਏ, ਉਹ ਰੋਣ ਲੱਗ ਜਾਂਦੇ ਨੇ। ਸਰਬ ਰੋਗ ਤੇ ਉਹ ਹਰ ਜਨ ਰਹਿਤ। ਅਨ ਦਿਨ ਕੀਰਤਨ ਕੇਵਲ ਵਖਿਆਨ। ਅਨ ਦਿਨ ਹਰ ਰੋਜ਼ ਕੀਰਤੀ ਕਰਨੀ ਕਰੋ, ਸੱਚੀ ਕੀਰਤ ਕਰੋ। ਕੀਰਤਨ ਤੇ ਬਹੁਤ ਵਧੀਆ ਗੱਲ ਹੈ। ਹੁਣ ਆਪਾਂ ਵੀ ਜੇ ਕੀਰਤਨ ਕਰਦੇ ਹਾਂ, ਹਾਰਮੋਨੀਅਮ ਵਜਾਉਂਦੇ ਹਾਂ, ਇਹ ਕੀਰਤਨ ਠੀਕ ਹੈ। ਇੱਕ ਸਾਡਾ ਮਨ ਕੀਰਤੀ ਕਰਦਾ, ਸੱਚੀ ਕਮਾਈ ਕਰਦਾ ਹੈ।
ਕਹਿੰਦੇ ਜਿਹੜਾ ਮਨ ਦੀ ਕੀਰਤੀ ਕਰਦਾ ਹੈ, ਪ੍ਰਭੂ ਦੀ ਕੀਰਤੀ ਨੂੰ ਗਾਉਂਦਾ ਹੈ, ਧਿਆਨ ਵਿੱਚ ਰਹਿੰਦਾ ਹੈ ਜੀ। ਫਿਰ ਉਹਨਾਂ ਦੇ ਗੁਰਦੁਆਰਾ ਸਾਹਿਬ ਤੇ ਆਉਣਾ ਹੀ ਆਉਣਾ ਹੈ, ਸਾਡਾ ਵਿਧਾਨ ਹੈ। ਸਾਨੂੰ ਕੁਝ ਵੀ ਨਵਾਂ ਨਵਾਂ ਮਿਲਦਾ ਹੈ, ਬਹੁਤ ਚੰਗਾ ਚੰਗਾ ਨਵਾਂ ਨਵਾਂ ਮਿਲੀ ਜਾਂਦਾ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਪਰ ਅਨਦਿਨ ਕੀਰਤਨ ਇੱਥੇ ਲਿਖਿਆ ਨਾ, ਉਹ ਆਪਣੇ ਘਰ ਵਿੱਚ ਵੀ ਪਾਠ ਕਰ ਸਕਦੇ ਨੇ, ਕਿਤੇ ਵੀ ਪਾਠ ਕਰ ਸਕਦੇ ਨੇ, ਜੁੜ ਸਕਦੇ ਨੇ, ਬੈਠ ਸਕਦੇ ਨੇ। ਉਹ ਜਿਹੜੇ ਜੁੜਨ ਵਾਲੇ ਨੇ ਨਾ ਭਾਈ, ਅਨਦਿਨ ਕੀਰਤਨ ਕੇਵਲ ਵਖਿਆਨ, ਆ ਜਿਹੜੇ ਕੀਰਤੀ ਕਰਦੇ ਨੇ, ਗ੍ਰਸਤ ਮਹਿ ਸੋਈ ਨਿਰਵਾਨ। ਭਾਵ ਜਿਹੜਾ ਮਨੁੱਖ ਅਨਦਿਨ ਕੀਰਤਨ ਕੇਵਲ ਵਖਿਆਨ ਕਰਦਾ ਹੈ, ਉਹ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਨਿਰਲੇਪ ਹੋ ਜਾਂਦਾ ਹੈ ਜੀ, ਨਿਰਲੇਪ ਹੋ ਜਾਂਦਾ ਹੈ। ਪਰਮਾਤਮਾ ਦੀ ਤਰ੍ਹਾਂ, ਜਿਵੇਂ ਪਰਮਾਤਮਾ ਦੁਨੀਆ ਵਿੱਚ ਰਹਿੰਦਾ ਹੋਇਆ ਨਿਰਲੇਪ ਹੈ, ਉਹ ਵੀ ਨਿਰਲੇਪ ਹੋ ਜਾਂਦਾ ਹੈ ਭਾਈ ਗੁਰਮੁਖ ਪਿਆਰਾ। ਜਿਹੜੇ ਅਨਦਿਨ ਕੀਰਤਨ, ਉਹਨਾਂ ਨੂੰ ਆਪਣੇ ਪਰਿਵਾਰਾਂ ਵਿੱਚ ਵੀ ਨਹੀਂ ਗੁਰਬਾਣੀ ਭੁੱਲਦੀ, ਉਹਨਾਂ ਨੂੰ ਆਪਣੇ ਪਰਿਵਾਰਾਂ ਵਿੱਚ ਰਹਿੰਦਿਆਂ ਹੋਇਆਂ ਵੀ ਚੰਗੇ ਗੁਣ ਨਹੀਂ ਭੁੱਲਦੇ। ਏਕ ਉਪਰ ਜਿਸ ਜਨ ਕੀ ਆਸ, ਜਿਸ ਦੀ ਟੇਕ ਸਿਰਫ ਇੱਕ ਮਾਲਕ ਤੇ ਹੈ, ਵਾਹਿਗੁਰੂ ਤੇ ਹੈ, ਗੁਰੂ ਤੇ ਹੈ। ਤਿਸ ਕੀ ਕੱਟੀਐ ਜਮ ਕੀ ਫਾਂਸਾ। ਇਹਨੂੰ ਫਾਂਸਾ ਪੜ੍ਹਨਾ, ਧਿਆਨ ਮਾਰੋ। ਫਾਸਾ ਲਿਖਿਆ ਹੋਇਆ ਨਾ ਜੀ, ਫਾਸਾ ਪੜ੍ਹੀ, ਉਹਦਾ ਅੰਦਰ ਉਹਦਾ ਅਰਥ ਹੁੰਦਾ ਫਸਿਆ। ਪਰ ਆਪਾਂ ਇੱਥੇ ਪੜਾਂਗੇ ਕਿਉਂਕਿ ਜਮ ਆ ਗਿਆ ਨਾ ਪਹਿਲਾਂ, ਤਿਸ ਕੀ ਕੱਟੀਐ ਜਮ ਕੀ ਫਾਂਸਾ। ਫਾਂਸਾ ਹੁੰਦਾ ਫਾਹੀ, ਜਮਾਂ ਦੀ ਫਾਹੀ, ਫਿਨਿਸ਼, ਮੌਤ ਦਾ ਡਰ ਫਿਨਿਸ਼, ਖਤਮ।